ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਮੈਂ ਤੁਹਾਨੂੰ ਕਦੇ ਕਿਸੇ ਚੀਜ਼ ਤੇ, ਕਦੇ ਕਿਸੇ ਚੀਜ਼ ਤੇ ਜਾਣਕਾਰੀ ਦਿੰਦਾ ਰਹਿਣਾ, ਅੱਜ ਮੈਂ ਤੁਹਾਨੂੰ ਬੋਬੀ ਖਰਬੂਜੇ ਦੇ ਉੱਤੇ ਜਾਣਕਾਰੀ ਦੇ ਰਿਹਾ। ਅੱਜ ਤਰੀਕ ਹੈ ਜਿਹੜੀ ਉਹ 25 ਹੋ ਚੁੱਕੀ ਹੈ, 25 ਫਰਵਰੀ ਹੋ ਚੁੱਕੀ ਹੈ। ਖਰਬੂਜੇ ਤੋਂ ਕਾਗਜ਼ ਵਗੈਰਾ ਲੋਹ ਟਰਨ ਵਾਲਾ ਉਤਾਰ ਦਿੱਤਾ ਗਿਆ ਤੇ ਖਰਬੂਜੇ ਨੇ ਫਲ ਵਗੈਰਾ ਵੀ ਵਧੀਆ ਚੱਕ ਰੱਖਿਆ ਬੇਲਾਂ ਨੇ। ਦਿਖਾਉਂਦੇ ਆ ਜੀ, ਦੇਖੋ। ਜੇਕਰ ਤੁਹਾਡੇ ਵੀ ਖਰਬੂਜੇ ਫਰੂਟ ਫਟ ਰਹੇ ਨੇ ਤਾਂ ਤੁਹਾਨੂੰ ਬਹੁਤ ਜ਼ਰੂਰੀ ਗੱਲ ਆ, ਇਹ ਧਿਆਨ ਨਾਲ ਸੁਣਿਓ। ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਆ। ਦੇਖੋ ਜੀ, ਜੇ ਇਸ ਤਰ੍ਹਾਂ ਫਟਦੇ ਨੇ, ਇਸ ਨੂੰ ਤੋੜ ਕੇ ਡੇਗ ਦੇਣਾ ਚਾਹੀਦਾ ਜੀ। ਦੇਖੋ ਜੀ, ਜਿਵੇਂ ਜ਼ਿਆਦੇ ਫੁੱਲਾਂ ਦੀ ਗੱਲ ਕਰਦੇ ਨੇ, ਫੁੱਲ ਤਾਂ ਬਹੁਤ ਨੇ ਵੀਰੇ, ਫੁੱਲਾਂ ਦੀ ਕੋਈ ਪ੍ਰੋਬਲਮ ਨਹੀਂ। ਤੇ ਬੇਲ ਤੇ ਜਿਹੜਾ ਫਰੂਟ ਬਣਦਾ, ਫਰੂਟ ਪੂਰਾ ਸਾਈਜ਼ ਲਵੇ, ਕੋਈ ਦਿੱਕਤ ਨਹੀਂ ਫੁੱਲਾਂ ਦੀ, ਫੁੱਲ ਬਥੇਰੇ ਆ ਜਾਣਗੇ। ਤੁਸੀਂ ਨੇ ਇਸ ਦਾ ਖਿਆਲ ਕੀ ਰੱਖਣਾ? ਦੇਖੋ, ਇੱਕ ਤਾਂ ਫਰੂਟ ਫਟਣ ਤੋਂ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਲਾਜ਼ਮੀ ਕਰਨੀ ਆ। ਇੱਕ ਫਲ ਮੱਖੀ ਵਾਸਤੇ ਅਸੀਂ ਤੁਹਾਨੂੰ ਦੱਸ ਦਈਏ ਤਾਂ ਮੈਲਾਥੀਨ ਦੀ ਸਪਰੇਅ 7 ਦਿਨਾਂ ਬਾਅਦ ਜ਼ਰੂਰੀ ਕਰਨੀ ਆ ਹਰ ਹਾਲਤ ਦੇ ਵਿੱਚ। ਜਿੰਨਾ ਟਾਈਮ ਤੁਹਾਡਾ ਫਲ ਵੱਡਾ ਨਹੀਂ ਹੁੰਦਾ, ਕਰੜਾ ਨਹੀਂ ਹੁੰਦਾ, ਹਾਰਡ ਨਹੀਂ ਹੁੰਦਾ, ਓਨਾ ਟਾਈਮ ਤੁਹਾਨੂੰ ਮੈਲਾਥੀਨ ਦੀ ਸਪਰੇਅ ਕਰਨੀ ਜ਼ਰੂਰੀ ਆ। ਜਿਹੜਾ ਤੀਜਾ ਖਿਆਲ ਆ ਗਿਆ ਇਸ ਤੇ ਰੱਖਣ ਵਾਲਾ, ਉਹ ਡੌਨੀ ਦਾ। ਜੇਕਰ ਤੁਹਾਨੂੰ ਥੋੜੀ ਬਹੁਤੀ ਡੌਨੀ ਦਿਖਾਈ ਦਿੰਦੀ ਆ ਤਾਂ ਤੁਸੀਂ ਐਕਰੋਬਿਟ ਪਲੱਸ ਪੋਲੀਰਾਮ ਦੀ ਸਪਰੇਅ ਕਰ ਸਕਦੇ ਹੋ, ਨਹੀਂ ਤੁਹਾਨੂੰ ਕੋਈ ਲੋੜ ਨਹੀਂ। ਜਿਵੇਂ ਹੁਣ ਵਿੱਚ ਵਿੱਚ ਦੇਖੋ ਬੇਲਾਂ ਦੇ ਪੱਤੇ ਥੋੜੇ ਪੀਲੇ ਪੈ ਜਾਂਦੇ ਨੇ। ਇਹ ਪੀਲੇ ਜਦੋਂ ਆਪਾਂ ਕਾਗਜ਼ ਲਾਉਂਦੇ ਆ ਤਾਂ ਉਸ ਤੋਂ ਬਾਅਦ ਇੱਕ ਵਾਰ ਟੈਂਪਰੇਚਰ ਚੇਂਜ ਹੁੰਦਾ ਤਾਂ ਪੈ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ। ਕਈ ਕਿਸਾਨ ਵੀਰ ਨੇ ਜਿਹੜੇ ਤਾਂ ਇਸ ਚੀਜ਼ ਨੂੰ ਦੇਖ ਕੇ ਡੌਨੀ ਉਹ ਸਮਝ ਜਾਂਦੇ ਨੇ ਵੀ ਡੌਨੀ ਆ ਗਈ। ਇਸ ਤਰ੍ਹਾਂ ਡੌਨੀ ਨਹੀਂ, ਡੌਨੀ ਨੂੰ ਚੰਗੀ ਤਰ੍ਹਾਂ ਦੇਖਣਾ ਸਿੱਖੋ ਵੀ ਡੌਨੀ ਕਿਸ ਤਰ੍ਹਾਂ ਦੀ ਹੁੰਦੀ ਆ। ਜੇਕਰ ਡੌਨੀ ਜਾਂ ਲੇਟ ਬਲਾਈਟ ਆਉਂਦੀ ਆ, ਤੁਸੀਂ ਫਿਰ ਨਾਲ ਦੀ ਨਾਲ ਸਪਰੇਅ ਕਰੋ। ਫਿਰ ਸਪਰੇਅ ਕਰਨ ਤੇ ਗੁਰੇਜ਼ ਨਾ ਕਰੋ, ਛੇਤੀ ਤੋਂ ਛੇਤੀ ਸਪਰੇਅ ਕਰੋ। ਇਸ ਟਾਈਮ ਇਸ ਦੇ ਉੱਤੇ ਕੁਛ ਨਹੀਂ, ਵਧੀਆ ਖੜੀਆਂ ਨੇ ਬੇਲਾਂ, ਜ਼ਿਆਦਾ ਖਰਚਾ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ। ਤੁਸੀਂ ਅੰਨ੍ਹੇਵਾਹ ਦਵਾਈਆਂ ਨਾ ਛਿੜਕੋ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ। ਮੈਂ ਚਾਹੁੰਦਾ ਵੀ ਤੁਸੀਂ ਘੱਟ ਖਰਚੇ ਦੇ ਉੱਤੇ ਆਪਣੀ ਫਸਲ ਨੂੰ ਵਧੀਆ ਰੱਖੋ। ਉਹ ਕਿਵੇਂ ਰੱਖ ਸਕਦੇ ਹੋ? ਉਹ ਰੱਖਣ ਦਾ ਤਰੀਕਾ ਇਹੀ ਹੈ, ਜੇਕਰ ਤੁਹਾਨੂੰ ਬਿਮਾਰੀਆਂ ਦੇ ਬਾਰੇ ਪੂਰੀ ਪ੍ਰੋਪਰ ਨੌਲੇਜ ਹੋਊਗੀ, ਫੇਰ ਤੁਸੀਂ ਆਪਣੀ ਫਸਲ ਤੇ ਖਰਚਾ ਘੱਟ ਕਰ ਸਕਦੇ ਹੋ। ਜਦੋਂ ਤੁਹਾਨੂੰ ਬਿਮਾਰੀ ਦਾ ਪਤਾ ਨਹੀਂ ਹੁੰਦਾ, ਤੁਸੀਂ ਬਿਨਾਂ ਬਿਮਾਰੀ ਤੋਂ ਦਵਾਈ ਹੋਰ ਛਿੜਕ ਦਿੰਦੇ ਹੋ, ਉਹਦੇ ਨਾਲ ਠੀਕ ਹੋਣ ਦੀ ਜਗ੍ਹਾ ਫਸਲ ਖਰਾਬ ਹੁੰਦੀ ਆ।
ਤੇ ਤੁਹਾਡਾ ਖਰਚਾ ਵੀ ਦੁੱਗਣਾ ਤਿੱਗਣਾ ਹੁੰਦਾ। ਇਸ ਕਰਕੇ ਤੁਹਾਨੂੰ ਮਤਲਬ ਪਹਿਲਾਂ ਬਿਮਾਰੀ ਬਾਰੇ ਪੂਰਾ ਹਿਸਾਬ ਕਿਤਾਬ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਵੇਂ ਇਸ ਨੂੰ ਜੇ ਤੁਸੀਂ ਡਰਿਪ ਤੇ ਲਾਇਆ ਤਾਂ ਕੈਲਸ਼ੀਅਮ ਬੋਰਨ ਵੀ ਡਰਿਪ ਰਾਹੀਂ ਵੀ ਦਿੱਤਾ ਜਾ ਸਕਦਾ, ਸਪਰੇਅ 'ਚ ਵੀ ਦਿੱਤਾ ਜਾ ਸਕਦਾ। ਇਹ ਚੀਜ਼ਾਂ ਦਾ ਕਾਫੀ ਖਿਆਲ ਰੱਖਣਾ ਪੈਂਦਾ। ਜੇਕਰ ਤੁਸੀਂ ਤਰਬੂਜ ਦੀ ਖੇਤੀ ਕਰਦੇ ਹੋ ਤਾਂ ਤਰਬੂਜ ਦੇ ਥੋੜਾ ਇਹਦੇ ਨਾਲ ਅਲੱਗ ਹੁੰਦਾ ਸ਼ਡਿਊਲ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਛੇਤੀ ਉਹ ਭੇਜਾਂਗੇ, ਜਿਹਦੇ ਵਿੱਚ ਤੁਹਾਨੂੰ ਤਰਬੂਜ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ। ਦੇਖੋ ਜੀ, ਇਹ ਅੱਜ ਅਸੀਂ ਜਾਣਕਾਰੀ ਦੇ ਰਹੇ ਹਾਂ ਜਿਹੜੀ ਇਹ ਬੋਬੀ ਖਰਬੂਜੇ ਦੀ ਹੈ। ਦੇਖੋ ਜੀ, ਇੱਕ ਬੇਲ ਤੇ ਜੇ ਤੁਹਾਨੂੰ ਦਿਖਾਈਏ ਤਾਂ ਚਾਰ ਚਾਰ ਪੰਜ ਪੰਜ ਪੀਸ ਹੈਗੇ ਨੇ, ਕਿਸੇ ਕਿਸੇ ਤੇ ਨਹੀਂ ਵੀ ਹੈਗੇ, ਜਾਣੀ ਜਿਹਤੇ ਨਹੀਂ ਹੈਗੇ ਹੋ ਜਾਣਗੇ। ਹੁਣ ਮੌਸਮ ਠੀਕ ਹੋ ਗਿਆ ਤਾਂ ਫਲ ਤਾਂ ਇਸਨੇ ਆਟੋਮੈਟਿਕ ਹੀ ਚੱਕਣਾ ਹੀ ਚੱਕਣਾ। ਬਾਕੀ ਗੱਲ ਕਰੀਏ ਕਿੰਨੇ ਨਿਕਲ ਜਾਂਦੀ ਹੈ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਇਹ ਮਾਰਕੀਟ ਦੇ ਰੇਟਾਂ ਤੇ ਨਿਰਭਰ ਆ। ਆਪਾਂ ਮਿਹਨਤ ਕਰਕੇ ਇਸ ਨੂੰ ਉਗਾ ਸਕਦੇ ਹਾਂ। ਦੇਖੋ, ਮਾਰਕੀਟ ਦੇ ਰੇਟਾਂ ਨਾਲ ਆਪਾਂ ਕੋਈ ਉਹ ਨਹੀਂ ਕਰ ਸਕਦੇ, ਮਤਲਬ ਦੱਸ ਨਹੀਂ ਸਕਦੇ, ਜਿਵੇਂ ਆਪਾਂ ਕਹੀਏ ਮਾਰਕੀਟ ਦੇ ਕੀ ਰੇਟ ਆਉਣਗੇ, ਇਹ ਤਾਂ ਵੱਡੇ ਵੱਡੇ ਵਪਾਰੀਆਂ ਨੂੰ ਵੀ ਨਹੀਂ ਪਤਾ। ਇਹ ਬੋਬੀ ਖਰਬੂਜਾ ਉਹ ਖਰਬੂਜਾ ਜਿਹੜਾ ਦੁਨੀਆ ਦਾ ਸਭ ਤੋਂ ਮਿੱਠਾ ਖਰਬੂਜਾ ਹੁੰਦਾ। ਦੇਖੋ ਜੀ, ਇਹ ਫਰੂਟ ਲਗਭਗ ਤਿਆਰ ਹੋਣ ਦੇ ਕਾਬਲ ਆ, ਕਿਉਂਕਿ ਇਹਨਾਂ ਦਾ ਸਾਈਜ਼ ਥੋੜਾ ਛੋਟਾ ਰਹਿ ਗਿਆ। ਸਾਈਜ਼ ਛੋਟਾ ਕਿਉਂ ਆ? ਕਿਉਂਕਿ ਇਹ ਲੋ ਟਰਨ ਦੇ ਕਾਗਜ਼ ਦੇ ਥੱਲੇ ਤੀ। ਹੁਣ ਜਿਹੜਾ ਫਰੂਟ ਲੱਗੂਗਾ ਜਾਂ ਛੋਟੇ ਸਾਈਜ਼ ਦਾ, ਉਹ ਵੱਡਾ ਹੋ ਜਾਊਗਾ। ਇਹ ਥੋੜਾ ਛੋਟੇ ਸਾਈਜ਼ 'ਚ ਪੱਕੂਗਾ। ਜਿਵੇਂ ਬੇਲ ਦਾ ਪਹਿਲਾ ਫਲ ਹੁੰਦਾ ਜਿਹੜਾ, ਉਹ ਜ਼ਿਆਦਾ ਵੱਡਾ ਸਾਈਜ਼ ਨਹੀਂ ਲੈਂਦਾ, ਇਹ ਛੋਟੇ ਸਾਈਜ਼ 'ਚ ਹੀ ਹੁੰਦਾ। ਇਸ ਤੋਂ ਬਾਅਦ ਇਹਦੇ ਸਾਈਜ਼ ਦੀ ਗੱਲ ਕਰੀਏ ਤਾਂ ਤੁਸੀਂ ਮੰਨ ਕੇ ਚੱਲੋ ਕਿਲੋ ਤੇ ਵੀ ਵਗ ਜਾਂਦਾ। ਉਹ ਤੁਹਾਡੇ ਤੇ ਆ ਵੀ ਤੁਸੀਂ ਕਿੰਨੀ ਕੁ ਇਸ ਤੇ ਖਾਦ ਖੁਰਾਕ ਇਸ ਨੂੰ ਦਿੰਦੇ ਹੋ, ਖਾਦ ਖੁਰਾਕ ਨਾਲ ਹੀ ਸਾਈਜ਼ ਹੋਣਾ। ਦੇਖੋ ਜੀ, ਤੁਸੀਂ ਇਸ ਨੂੰ ਜੇਕਰ ਡਰਿਪ ਤੇ ਕਰਦੇ ਹੋ ਤਾਂ ਡਰਿਪ ਤੇ ਇਸ ਦੇ ਬਹੁਤ ਬੈਨੀਫਿਟ ਨੇ। ਡਰਿਪ ਤੇ ਤੁਹਾਡਾ ਸਾਈਜ਼ ਵੀ ਅਲੱਗ ਹੋਊ ਤੇ ਝਾੜ ਵੀ ਜ਼ਿਆਦਾ ਹੋਊ। ਵਿੱਚ ਵਿੱਚ ਲੋਕਾਂ ਕੋਲ, ਕਈ ਕੋਲ ਡਰਿਪ ਦੀ ਸੁਵਿਧਾ ਨਹੀਂ ਹੁੰਦੀ ਤਾਂ ਡਰਿਪ ਤੋਂ ਬਿਨਾਂ ਵੀ ਹੋ ਜਾਂਦਾ, ਕੋਈ ਦਿੱਕਤ ਨਹੀਂ, ਪਰ ਥੋੜਾ ਬਹੁਤਾ ਝਾੜ ਦਾ ਤਾਂ ਤੇ ਫਸਲ ਦਾ ਤਾਂ ਥੋੜਾ ਫਰਕ ਪੈਂਦਾ ਹੀ ਆ। ਤੁਸੀਂ ਜੇਕਰ ਪੱਕਾ ਪਰਮਾਨੈਂਟ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਰਿਪ ਵਗੈਰਾ ਤੇ ਸਬਸਿਡੀ ਹੈ ਕਾਫੀ, ਲਗਭਗ 80-90% ਸਬਸਿਡੀ ਹੈ। ਤੁਸੀਂ ਸਬਸਿਡੀ ਲੈ ਕੇ ਆਪਣਾ ਡਰਿਪ ਵਗੈਰਾ ਲਗਵਾਓ। ਡਰਿਪ ਲਗਵਾਉਣ ਦੇ ਕਾਫੀ ਫਾਇਦੇ ਨੇ, ਉਹਦੇ ਉੱਤੇ ਵੀ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ, ਜਿਹਦੇ ਵਿੱਚ ਤੁਹਾਨੂੰ ਡਰਿਪ ਬਾਰੇ ਪ੍ਰੋਪਰ ਜਾਣਕਾਰੀ ਦੇਵਾਂਗੇ ਅਸੀਂ। ਦੇਖੋ ਜੀ, ਦੇਖੋ ਜੀ, ਇਹ ਲੱਗਿਆ ਹੋਇਆ ਲਗਭਗ 25 ਨਵੰਬਰ ਦਾ ਲੱਗਿਆ ਹੋਇਆ ਜੀ। ਬਸ ਥੋੜੇ ਦਿਨਾਂ 'ਚ ਇਹ ਵੀ ਮੰਡੀ ਦੇ ਵਿੱਚ ਜਾਣ ਲਈ ਤਿਆਰ ਆ, ਪਰ ਲੱਗ ਜਾਣਗੇ ਹਲੇ 15-20 ਦਿਨ ਘੱਟੋ ਘੱਟ ਮੇਰੇ ਖਿਆਲ 'ਚ। ਬਾਕੀ ਜਦੋਂ ਅਸੀਂ ਪਹਿਲੀ ਤੜਾਈ ਕਰਾਂਗੇ, ਤੁਹਾਨੂੰ ਉਹ ਵੀ ਦੱਸਾਂਗੇ ਕੀ ਇਸ ਤੇ ਬਿਮਾਰੀ ਆਉਂਦੀ ਆ, ਸਾਰੀ ਬਿਮਾਰੀ ਬਾਰੇ ਦੱਸਾਂਗੇ, ਕਿੰਨੇ ਸਾਈਜ਼ ਦਾ ਹੁੰਦਾ ਜੀ, ਕੀ ਦਿੱਕਤ ਆਉਂਦੀ ਆ ਸਾਰੀ। ਜਿਵੇਂ ਹੁਣ ਅਸੀਂ ਨੇ ਤੁਹਾਨੂੰ ਫਟੇ ਹੋਏ ਖਰਬੂਜੇ ਬਾਰੇ ਦੱਸਿਆ, ਇਹਦਾ ਤੁਸੀਂ ਜਿਨ੍ਹਾਂ ਦੇ ਹਲੇ ਫਲ ਚੱਕਣ ਤੇ ਤਿਆਰੀ ਤੇ ਆ, ਉਹ ਪਹਿਲਾਂ ਹੀ ਆਪਣਾ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕਰਨ। ਜੇਕਰ ਬਾਅਦ 'ਚ ਛਿੜਕਣਗੇ, ਜਿਹੜਾ ਫਲ ਫਟ ਗਿਆ ਉਹ ਨਹੀਂ ਠੀਕ ਹੋਣਾ, ਉਹਦਾ ਲਾਸ ਹੋਣਾ। ਤੇ ਇਸ ਕਰਕੇ ਮੈਂ ਤੁਹਾਨੂੰ ਅਪੀਲ ਕਰਦਾ ਵੀ ਕੈਲਸ਼ੀਅਮ ਪਲੱਸ ਬੋਰਨ ਦੀ ਸਪਰੇਅ ਕਰੋ। ਕੋਈ ਜ਼ਿਆਦਾ ਮਹਿੰਗੀ ਨਹੀਂ, ਸਸਤੀ ਚੀਜ਼ ਆ। ਜਾਂ ਫਿਰ ਜੇ ਡ੍ਰਿਪ ਆ ਗਿਆ ਤਾਂ ਡ੍ਰਿਪ ਰਾਹੀਂ ਵੀ ਕੈਲਸ਼ੀਅਮ ਪਲੱਸ ਬੋਰਨ ਤੁਸੀਂ ਦਿਓ। ਕਾਫੀ ਸਪਰੇਹਾਂ ਹੁੰਦੀਆਂ ਨੇ ਤੇ ਜਿਵੇਂ ਹੁਣ ਤੁਸੀਂ ਸਮਝੋ 52-034 ਦੀ ਵੀ ਕਰ ਸਕਦੇ ਆ ਬੇਲ ਨੂੰ ਗਰੋਥ ਵਾਸਤੇ, ਕਾਫੀ ਚੀਜ਼ਾਂ ਜਿਹਦੇ ਵਿੱਚ ਤੱਤ ਮਿਲ ਜਾਣ। EDTA zinc ਵੀ ਕਰ ਸਕਦੇ ਆ। ਜੇਕਰ ਤੁਹਾਡੀ ਜ਼ਮੀਨ ਦੇ ਵਿੱਚ ਆਇਰਨ ਵਗੈਰਾ ਦੀ ਘਾਟ ਆ ਤਾਂ ਉਹ ਵੀ ਦੇ ਸਕਦੇ ਆ ਆਪਾਂ ਥੋੜਾ ਥੋੜਾ ਕਰਕੇ। ਕਾਫੀ ਚੀਜ਼ਾਂ ਨੇ, ਕਾਫੀ ਮੈਕਰੋ ਨਿਊਟ੍ਰੀਐਂਟ ਨੇ ਜਿਹੜੇ ਆਪਾਂ ਦੇ ਕੇ ਖਰਬੂਜੇ ਦੀ ਫਸਲ ਨੂੰ ਵਧੀਆ ਬਣਾ ਸਕਦੇ ਆ ਅਤੇ ਜ਼ਿਆਦਾ ਝਾੜ ਲੈ ਸਕਦੇ ਆ। ਇਸ ਲਈ ਆਪਾਂ ਨੂੰ ਜਿਵੇਂ ਆਪਾਂ ਕਹਿ ਦਈਏ ਵੀ ਹੌਲੀ ਹੌਲੀ ਸਾਰੀ ਗੱਲਬਾਤ ਦਾ ਪਤਾ ਚੱਲ ਜਾਂਦਾ। ਜਦੋਂ ਤੁਸੀਂ ਕੋਈ ਕੰਮ ਸਟਾਰਟ ਕਰਦੇ ਹੋ ਤਾਂ ਪਹਿਲਾਂ ਨਹੀਂ ਪਤਾ ਚੱਲਦਾ। ਬਾਕੀ ਇਹ ਤੁਹਾਡੀ ਜ਼ਮੀਨ ਦੇ ਹਿਸਾਬ ਨਾਲ, ਜਿਹੜੀ ਪਾਣੀ ਦੀ ਆਪਾਂ ਗੱਲ ਕਰੀਏ, ਪਾਣੀ ਕਦੋਂ ਦੇਣਾ, ਕੀ ਕਰਨਾ, ਇਹ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਆ। ਕਿਸੇ ਏਰੀਏ 'ਚ ਜਿਵੇਂ ਹੁਣ ਇਹ ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਪਾਣੀ ਮਤਲਬ ਬਹੁਤ ਜ਼ਿਆਦਾ ਡਾਕਰ ਜ਼ਮੀਨ ਆ, ਇੱਕ ਵਾਰ ਪਾਣੀ ਖੜ ਜੇ ਤਾਂ ਮੁੜ ਕੇ ਛੇਤੀ ਸੁੱਕਦਾ ਨਹੀਂ। ਜੇਕਰ ਤੁਹਾਡਾ ਰੇਸਲਾ ਵਹਾਣਾ ਤਾਂ ਤੁਸੀਂ 8ਵੇਂ 10ਵੇਂ ਦਿਨ ਵੀ, ਜਦੋਂ ਅੱਗੇ ਜਾ ਕੇ ਫਰੂਟ ਆ ਗਿਆ ਤਾਂ ਕਾਫੀ ਪਾਣੀ ਆਪਣੀ ਜ਼ਮੀਨ ਦੇ ਹਿਸਾਬ ਨਾਲ ਆਉਣਗੇ। ਤਾਂ ਜਦੋਂ ਪਾਣੀ ਦੇਣਾਗਾ ਤਾਂ ਪਾਣੀ ਦੇ ਨਾਲ ਵੀ ਕੋਈ ਖਾਦ ਖੁਰਾਕ ਲਾਜ਼ਮੀ ਦੇਣੀ ਚਾਹੀਦੀ ਹੈ, ਜੇਕਰ ਆਪਾਂ ਵਧੀਆ ਝਾੜ ਲੈਣਾ। ਜੇਕਰ ਆਪਾਂ ਘੱਟ ਝਾੜ ਹੀ ਲੈਣਾ, ਫੇਰ ਤਾਂ ਤੁਹਾਨੂੰ ਪਤਾ ਹੀ ਆ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਆਪਣਾ ਸਮਝ ਕੇ ਮਾਫ ਕਰਨਾ। ਅੱਜ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦਿੱਤੀ ਹੈ, ਇਹ ਬੋਬੀ ਖਰਬੂਜੇ ਦੀ ਹੈ। ਧੰਨਵਾਦ ਜੀ, ਅੱਗੇ ਵੀ ਦੇਵਾਂਗਾ ਜੀ। ਧੰਨਵਾਦ।